ਖਾਲਿਸਰ ਕਿ ਬਚਕਲ ਚੌਂਕੀ ਨੂੰ ਸਰ ਕਾਮਯਾਬੀ ਮਿਲੀ ਸਰ ਦੋ ਕੇਸਾਂ ਵਿੱਚ ਸਰ ਪਹਿਲਾ ਕੇਸ ਕਿਰੇ ਆ ਫਿੰਗਰ ਵਾਲੇ ਵਾਲੇ ਕੀ ਮੈਟਰ ਨਹੀਂ ਹੈਗਾ ਸਰ ਇਹ ਪਿੰਗਲ ਵਾਲੇ ਵਾਲਾ ਜਿਹੜਾ ਕੇਸ ਹੈ ਇਹ 8 ਤਾਰੀਖ ਨੂੰ ਮੁਕਦਮਾ ਨੰਬਰ 3 ਪੇ ਪੁਲਿਸ ਸਟੇਸ਼ਨ A ਡਿਵੀਜ਼ਨ ਦੇ ਵਿੱਚ ਦਰਜ ਹੋਇਆ ਸੀ ਇਸ ਦੇ ਵਿੱਚ ਸਾਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਪਿੰਗਲਵਾੜਾ ਚੈਰੀਟੇਬਲ ٹرسٹ ਹੈ ਉਥੇ ਜਿਵੇਂ ਜੋ ਅਕਾਊਂਟੈਂਟ ਹੁੰਦਾ ਹੈ ਉਸ ਡੋਨੇਸ਼ਨ ਜਾਂ ਜਿਹੜਾ ਪੈਸਾ ਉਹਨਾਂ ਕੋਲ ਆਂਦਾ ਹੈ ਜਿਹੜੇ ਬੰਦੇ ਡੋਨੇਟ ਕਰਕੇ ਜਾਂਦੇ ਆ ਉਹਨਾਂ ਦਾ ਪੈਸਾ ਉਹਨਾਂ ਨੇ ਇਕੱਠਾ ਕਰਕੇ ਆਪਣੇ ਡਰਾਅਰ ਵਿੱਚ ਰੱਖਿਆ ਸੀ ਤੇ ਉਹਨਾਂ ਨੂੰ 8 ਹਰ ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੋ ਪੈਸਾ ਉਹਨਾਂ ਨੇ ਉੱਥੇ ਰੱਖਿਆ ਸੀ ਉਹ ਪਿਛਲੀ ਰਾਤ ਨੂੰ ਚੋਰੀ ਹੋ ਗਿਆ ਤੇ ਜਦੋਂ ਸਾਡੀ ਟੀਮ ਨੂੰ ਇਹ ਇਨਫੋਰਮੇਸ਼ਨ ਮਿਲੀ ਤੇ ਆਪਣੇ ਐਸ ਐਚਓ ਸਾਹਿਬ ਤੇ ਚੌਕੀ ਇਨਚਾਰਜ ਉਸ ਵੇਲੇ ਮੌਕੇ ਤੇ ਪਹੁੰਚੇ ਮੌਕੇ ਤੇ ਉਹਨਾਂ ਨੇ ਇਨਫੋਰਮੇਸ਼ਨ ਕਲੈਕਟ ਕੀਤੀ ਤੇ ਮੌਕੇ ਨੂੰ ਦੇਖਿਆ ਤੇ ਉਸ ਤੋਂ ਬਾਅਦ ਅਸੀਂ ਡਿਸਕਸ ਕਰਕੇ ਇਹੀ ਸਾਨੂੰ ਲੱਗਿਆ ਕਿ ਕੋਈ ਅੰਦਰੋਂ ਵਾਲਾ ਬੰਦਾ ਜਿਹਨੂੰ ਇਹ ਇਨਫੋਰਮੇਸ਼ਨ ਹੋਊਗੀ ਉਹਦਾ ਕੰਮ ਹੋ ਸਕਦਾ ਹੈ ਤੇ ਅਸੀਂ 8 ਤਾਰੀਖ ਨੂੰ ਪੂਰਾ ਦਿਨ ਐਸਐਚਓ ਸਾਹਿਬ ਦੀ ਟੀਮ ਤੇ ਚੋਕੀ ਇੰਚਾਰਜ ਸਾਹਿਬ ਉੱਥੇ ਨਾਲ ਹੀ ਸੀਗੇ ਤੇ ਸਾਰਾ ਦਿਨ ਉਹਦੇ ਤਹਿਕੀਕਾਤ ਕਰਕੇ ਸਾਰੇ ਵਰਕਰਾਂ ਦੀ ਡਿਟੇਲ ਲੈ ਕੇ ਪੁੱਛਗਿੱਛ ਕਰਕੇ ਤੇ ਅਗਲੇ ਦਿਨ ਸਾਨੂੰ ਲੀਡ ਮਿਲੀ ਕਿ ਉਹਨਾਂ ਦਾ ਜਿਹੜਾ ਵਰਕਰ ਹੈ ਸ시 ਕੁਮਾਰ ਉਨੇ ਹੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਦੋਂ ਉਸ ਉਸ ਤੋਂ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਜਿਹੜਾ ਸ시 ਕੁਮਾਰ ਹੈ ਉਹ ਕਰੀਬ ਕਰੀਬ 38 ਸਾਲ ਦਾ ਬੰਦਾ ਹੈ ਪੰਜਵੀਂ ਪਾਸ ਹੈ ਤੇ ਉਹ ਆਪਣੇ ਪਰਿਵਾਰ ਨਾਲ ਇੱਥੇ ਹੀ ਰਹਿੰਦਾ ਬਟ ਉਹਦਾ ਬੈਕਗ੍ਰਾਉਂਡ ਜੋ ਯੂਪੀ ਬਰੀਲ ਦਾ ਹੈ ਤੋਂ ਇੱਥੇ ਉਹ ਪਿੰਗਲਵਾੜਾ ਚੈਰੀਟੇਬਲ ਟਰਸਟ ਤੇ ਸਫਾਈ ਦਾ ਕੰਮ ਕਰਦਾ ਸੀ 2016 ਤੋਂ ਲੈ ਕੇ ਤੇ ਉਹਦੇ ਤੇ ਕਰਜ਼ਾ ਚੜਿਆ ਹੋਇਆ ਸੀ ਜਿਵੇਂ ਉਹਨੇ ਦੱਸਿਆ ਤੋਂ ਕਰਜ਼ਾ ਤਾਰਨ ਲਈ ਉਹ ਕਹਿੰਦਾ ਮੇਰੇ ਕੋਲ ਫੰਡਸ ਨਹੀਂ ਸੀਗੇ ਔਰ ਮੇਰੇ ਤੇ ਪ੍ਰੈਸ਼ਰ ਥਾ ਕਿ ਜਲਦੀ ਤੋਂ ਜਲਦੀ ਮੈਂ ਆਪਣਾ ਕਰਜ਼ਾ ਤਾਰਾਂ ਤੇ ਜਦੋਂ ਮੈਂ ਦੇਖਿਆ ਕਿ ਉਸ ਦਿਨ ਜਿਹੜੀ ਪੂੰਜੀ ਇਕੱਠੀ ਹੋਈ ਹੈ ਡੋਨੇਸ਼ਨ ਦੀ ਉਹਨੇ ਡਰਾਅਰ ਦੇ ਵਿੱਚ ਰੱਖੀ ਹੈ ਤੋਂ ਇਹਦੀ ਨਜ਼ਰ ਉਸਤੇ ਸੀ ਤੇ ਰਾਤ ਨੂੰ 6 ਘੰਟੇ ਉੱਥੇ ਹੀ ਰਹਾ ਤੇ ਇਹਨੇ ਕੋਈ ਐਕਟੀਵਿਟੀ ਕੀਤੀ ਨਹੀਂ ਤੇ ਰਾਤ ਨੂੰ ਜਦ ਸਾਰਾ ਸੁੰਸਾਨ ਹੋ ਗਿਆ 2:30 ਵਜੇ ਦੇ ਆਸ-ਪਾਸ ਇਹ ਜਿਹੜਾ ਕੈਸ਼ ਹੈ ਉਹ ਆਪਣੇ ਬੈਗ ਦੇ ਵਿੱਚ ਪਾ ਕੇ 2:30 ਵਜੇ ਉੱਥੋਂ ਭੱਜ ਗਿਆ ਫਿਰ ਇੰਨਾ ਤੇ ਐਸੀ ਸਰ ਜਿਹੜਾ ਲਾਈ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਰੀਬ 9 ਲੱਖ ਦਾ ਕੈਸ਼ ਹੈਗਾ ਤੇ ਜਦੋਂ ਅਸੀਂ ਇਹਨੂੰ ਫੜਿਆ ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੰਗੇ ਫਿਰ ਆਪਣੇ ਅਕਾਊਂਟਸ ਨੂੰ ਚੈੱਕ ਕਰੋ ਰਸੀਦਾਂ ਚੈੱਕ ਕਰੋ ਤੇ ਉਹਨੇ ਕਰੀਬ 7 ਲੱਖ ਰੁਪਏ ਦਾ ਇਨਸ਼ੋਰੈਂਸ ਦਿੱਤਾ ਕਿ ਇੰਨਾ ਸਾਡਾ ਪੁਖਤੀ ਤੌਰ ਤੇ ਲਾਸ ਹੋਇਆ ਤੇ 6 ਲੱਖ 12 ਹਜ਼ਾਰ ਦੀ ਸਾਡੀ ਰਿਕਵਰੀ ਹੋ ਗਈ ਹੈ ਬਾਕੀ ਕੁਝ ਪੈਸੇ ਇਹਨੇ ਆਪਣੇ ਕਰਜ਼ਾ ਤਾਰਨ ਲਈ ਅੱਗੇ ਇਨਸਟਾਲਮੈਂਟ ਦੇ ਤੌਰ ਤੇ ਵੀ ਦਿੱਤੇ